ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਮੀਡੀਆ ਇੰਚਾਰਜ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਅੱਜ ਸਾਡੇ ਇੱਥੇ ਕੀਮਤੀ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਮੈਂ ਤਰਨਤਾਰਨ ਜ਼ਿਲ੍ਹਾ ਪ੍ਰਧਾਨ ਸੰਤੋਖ ਸਿੰਘ। ਅੱਜ ਵਲਟੋਹੇ ਨਗਰ ਦੇ ਵਿੱਚ ਅਸੀਂ ਜਿਹੜੀ ਮੀਟਿੰਗ ਕੀਤੀ ਹੈ ਆਪਣੀ ਕਮੇਟੀ ਦੀ, ਉਹਦੇ ਵਿੱਚ ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਵਲਟੋਹਾ, ਉਹਨੇ ਮੀਟਿੰਗ ਰੱਖੀ ਤੇ ਅੱਜ ਕਾਫੀ ਅਸੀਂ ਅਹੁਦੇ ਦਿੱਤੇ ਆ। ਇੱਕ ਸਾਨੂੰ ਮੈਟਰ ਵੀ ਸਾਡੇ ਕੋਲੇ ਆਇਆ, ਕੋਈ ਪੈਸੇ ਪੁੱਛੇ ਫਸੇ, ਡੇਢ ਲੱਖ ਰੁਪਏ ਦਾ ਮੈਟਰ ਸੀ। ਉਹ ਵੀ ਅੱਜ ਸਾਡੇ ਅਸੀਂ ਐਸਐਚਓ ਸਾਹਿਬ ਨਾਲ ਗੱਲ ਹੋ ਚੁੱਕੀ ਆ ਤੇ ਉਹ ਉਹ ਮੈਟਰ ਜਿਹੜਾ ਸਾਡਾ ਜਲਦੀ ਤੋਂ ਜਲਦ ਐਸਐਚਓ ਸਾਹਿਬ ਕਰਵਾਉਣਗੇ ਹੱਲ। ਜੇ ਨਹੀਂ ਕਰਵਾਉਂਦੇ ਤੇ ਸਾਡੀ ਕਮੇਟੀ ਜਿਹੜੀ ਉਹ ਕਾਰਵਾਈ ਕਰੇਗੀ, ਉੱਪਰੋਂ ਡੀਸੀ ਤੋਂ ਲੈ ਕੇ ਆਈਜੀ ਤੋਂ ਲੈ ਕੇ ਥੱਲੇ ਨੂੰ ਤੁਰੇ ਆਏਗੀ। ਫਿਰ ਅਸੀਂ ਤਾਂ ਐਸਐਚਓ ਨੂੰ ਇਹੀ ਅਪੀਲ ਕੀਤੀ ਆ ਵੀ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਮੈਟਰ ਜਿਹੜਾ ਵਾ ਇਹਨਾਂ ਦਾ ਹੱਲ ਕਰਾਇਆ ਜਾਵੇ। ਜੇ ਕਮੇਟੀ ਕੋਲੇ ਮਸਲਾ ਆ ਗਿਆ, ਜੇ ਕਮੇਟੀ ਆ ਗਈ, ਕਮੇਟੀ ਕਰਾਉਣਾ ਜਾਣਦੀ ਆ। ਇਸ ਕਰਕੇ ਐਸਐਚਓ ਸਾਹਿਬ ਨੂੰ ਇਹੀ ਬੇ- ਅਹ ਬੇਨਤੀ ਕੀਤੀ ਆ ਵੀ ਇਹਨਾਂ ਦਾ ਕੱਲ ਤੱਕ ਜਿਹੜਾ ਮੈਟਰ ਹੱਲ ਕਰਾਇਆ, ਜਲਦ ਤੋਂ ਜਲਦ ਹੱਲ ਕਰਾ ਕੇ ਤੇ ਸਾਨੂੰ ਅਹ ਜਿਹੜਾ ਮੈਸੇਜ ਦਿੱਤਾ ਜਾਵੇ। ਇੰਨਾ ਕੁਝ ਕਹਿੰਦੇ ਸਮਾਂ ਦਾ ਜਾਚਕਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।